ਜਲੰਧਰ ਦੇ ਕੇ ਐੱਲ ਸਹਿਗਲ ਮੈਮੋਰੀਅਲ ਵਿਖੇ ਸਾਂਪਲਾ ਫਾਊਂਡੇਸ਼ਨ ਵੱਲੋਂ ਡਾਕਟਰ ਅੰਬੇਡਕਰ ਨੂੰ ਸਮਰਪਿਤ ਮੋਦੀ ਵਿਸ਼ੇ ਤੇ ਇੱਕ ਸੈਮੀਨਾਰ ਕਰਵਾਇਆ ਗਿਆ। ਭਾਰਤ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਸਮਰਪਿਤ ਇਸ ਸੈਮੀਨਾਰ ਵਿੱਚ ਵਿੱਦਿਆ ਭਾਰਤੀ ਦੇ ਖੇਤਰੀ ਜਨਰਲ ਸਕੱਤਰ ਦੇਸਰਾਜ ਅਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ। ਸਮਾਗਮ ਵਿੱਚ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਮੋਦੀ ਸਰਕਾਰ ਵੱਲੋਂ ਰਾਸ਼ਟਰ ਦੇ ਨਿਰਮਾਣ ਲਈ ਡਾਕਟਰ ਅੰਬੇਡਕਰ ਵੱਲੋਂ ਦਿਖਾਏ ਗਏ ਰਸਤੇ ਤੇ ਚੱਲਦਿਆਂ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਵੇਰਵੇ ਸਾਂਝੇ ਕੀਤੇ। ਬੁਲਾਰਿਆਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਰਤੀ ਸੰਵਿਧਾਨ ਨੂੰ ਦੇਸ਼ ਲਈ ਰਾਹ ਦਸੇਰਾ ਮੰਨ ਕੇ ਨੀਤੀਆਂ ਤਿਆਰ ਕਰਦੇ ਨੇ।
ਜਦੋਂ ਅਸੀਂ ਅੰਬੇਦਕਰ ਜੀ ਦਾ ਨਾਮ ਲੈਂਦੇ ਹਾਂ ਤੇ ਅੰਬੇਦਕਰ ਜੀ ਦਾ ਨਾਮ ਸਿੱਧਾ ਇਸ ਭਾਰਤ ਦੀ ਸੰਸਕ੍ਰਿਤੀ, ਇਸ ਭਾਰਤ ਦੀ ਆਤਮਾ ਦੇ ਨਾਲ ਜੁੜ ਜਾਂਦਾ ਹੈ। ਉਹ ਇਸ ਕਰਕੇ ਜੁੜਦਾ ਹੈ ਕਿ ਇਹ ਮੁਲਕ ਹੀ ਸਪਿਰਚੁਅਲ ਹੈ, ਇਹ ਮੁਲਕ ਅਧਿਆਤਮਕ ਹੈ।
ਡਾਕਟਰ ਭੀਮ ਰਾਵ ਅੰਬੇਦਕਰ ਜੀ ਦਾ ਦੇਸ਼ ਦੀ ਆਜ਼ਾਦੀ, ਦੇਸ਼ ਦੇ ਕਨਸਟੀਟਿਊਸ਼ਨ ਔਰ ਦੇਸ਼ ਦੇ ਮੰਤਰੀ ਪਦ ਦੇ ਨਾਤੇ ਜੋ ਉਹਨਾਂ ਦੇ ਕੰਮ ਨੇ ਬਹੁਤ ਵੱਡੇ, ਦੇਸ਼ ਨੂੰ ਕਨਸਟੀਟਿਊਸ਼ਨ ਵੀ ਦਿੱਤਾ ਔਰ ਕਨਸਟੀਟਿਊਸ਼ਨ ਦੇ ਅੰਦਰ ਵੰਚਿਤਾਂ ਨੂੰ ਅਧਿਕਾਰ ਵੀ ਦਿੱਤੇ। ਦੇਸ਼ ਦੀ ਅਰਥ ਵਿਵਸਥਾ ਕਿੱਧਰ ਜਾਣੀ ਚਾਹੀਦੀ ਹੈ, ਇਕਨੋਮਿਕ ਪਾਲਿਸੀਜ਼ ਕੀ ਹੋਣੀ ਚਾਹੀਦੀ ਹੈ, ਬਹੁਤ ਵੱਡਾ ਵਿਜ਼ਨ, ਦੇਸ਼ ਦੇ ਅੰਦਰ ਗਵਰਨੈਂਸ ਸਿਸਟਮ ਹੋਣਾ ਚਾਹੀਦਾ ਹੈ।
ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਆਪਣੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਕੰਮ ਕੀਤੇ ਆ ਔਰ ਚਾਹੇ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਜਿਹੜੀਆਂ ਉਹਨਾਂ ਦੇ ਸਮਾਰਕ ਬਣਾ ਕੇ ਪੰਚ ਤੀਰਥ ਦੇ ਰੂਪ ਦੇ ਵਿੱਚ ਵਿਕਸਿਤ ਕੀਤੇ, ਜਿੱਥੇ ਜਨਮ ਹੋਇਆ ਉਹ ਜਗ੍ਹਾ, ਜਿੱਥੇ ਉਹਨਾਂ ਨੇ ਸਿੱਖਿਆ ਲਈ ਸਿੱਖਿਆ ਸਥਲੀ ਦੇ ਰੂਪ 'ਚ ਇੰਗਲੈਂਡ ਦੀ ਜਿਹੜੀ ਜਗ੍ਹਾ ਖਰੀਦੀ, ਔਰ ਇਸੇ ਤਰ੍ਹਾਂ ਜਿੱਥੇ ਦੀਕਸ਼ਾ ਲਈ ਉਹ ਦੀਕਸ਼ਾ ਸਥਲੀ, ਜਿੱਥੇ ਉਹਨਾਂ ਨੇ ਅੰਤਿਮ ਸਾਹ ਲਿਆ ਉਹ ਜਿਹੜਾ ਮਹਾਪਰਿਨਿਰਵਾਣ ਸਥਲੀ, ਔਰ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਚੈਤਿਆ ਭੂਮੀ, ਉਹਦੇ ਨਾਲ 11 ਏਕੜ ਜ਼ਮੀਨ ਲੈ ਕੇ ਜਿਹੜੀ ਉਹ ਜਿਹੜਾ ਉੱਥੇ ਬਹੁਤ ਵੱਡਾ ਸਮਾਰਕ ਬਣਾ ਕੇ 450 ਕਰੋੜ ਰੁਪਏ ਦੀ ਲਾਗਤ ਨਾਲ ਉਹ ਲੋਕਾਂ ਨੂੰ ਸਮਰਪਿਤ ਕੀਤਾ ਹੈ।